ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਹਾਲ ਚਾਲ, ਠੀਕ ਠਾਕ? ਤੇ ਬਾਈ ਵਲੌਗ ਸ਼ੁਰੂ ਕਰਨੇ ਤੋਂ ਪਹਿਲਾਂ ਮੈਂ ਇਹ ਗੱਲ ਦੱਸ ਦੇਣੀ ਚਾਹੁੰਦਾ ਵੀ ਜਿਹੜੀ ਆਪਾਂ ਡੀਜ਼ਲ ਦੀ ਸੇਵਾ ਇਕੱਠੀ ਕਰਦੇ ਪਏ ਆ ਹਨਾ, ਉਹ ਸੇਵਾ ਵੀ ਉਹ ਡੀਜ਼ਲ ਐਤਕੀ ਅਸੀਂ ਆਹ ਚੱਕਰ ਲਾ ਕੇ ਫੇਰ ਲੈ ਕੇ ਜਾਵਾਂਗੇ। ਤੇ ਜਿਹੜੇ ਜਿਹੜੇ ਭਰਾ ਰਹਿੰਦੇ ਆ ਸੇਵਾ ਕਰਨ ਪਿੱਛੋਂ ਹਨਾ, ਬਾਹਰ ਵਾਲੇ ਭਰਾ, ਐਨ ਆਰ ਆਈ ਭਰਾ ਜਾਂ ਇੱਧਰ ਵਾਲੇ ਭਰਾ ਹਨਾ, ਉਹ ਸਾਰਿਆਂ ਨੂੰ ਬੇਨਤੀ ਆ ਵੀ ਆਪਣੀ ਆਪਣੀ ਸੇਵਾ ਬਾਈ ਪਾਉਣ ਦੀ ਕਰ ਦਿਓ, ਠੀਕ ਆ। ਫਿਰ ਆਪਾਂ ਨੇ ਬਾਅਦ 'ਚ ਜਿਹੜੀਆਂ ਰੀਲਾਂ ਪਾਈ ਵੀਆਂ ਉਹ ਡਿਲੀਟ ਕਰ ਦੇਣੀਆਂ, ਜਿੰਨੀਆਂ ਵੀ ਉਹਦੇ ਉੱਪਰ ਸੇਵਾ ਵਾਲੀ ਹੈਗੀਆਂ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਬਾਅਦ 'ਚ ਰੀਲ ਸਰਕੂਲੇਟ ਹੋਵੇ ਤੇ ਪੈਸੇ ਪੈਣ, ਠੀਕ ਆ ਜੀ। ਤੇ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ, ਤੇ ਵੱਧ ਤੋਂ ਵੱਧ ਸ਼ੇਅਰ ਕਰੋ।
<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬੱਚ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਇੱਕ ਵੱਜ ਗਿਆ ਤੇ ਖੜੇ ਹਾਂ ਆਪਾਂ ਹੋਟਲ ਦੇ। ਹੋਟਲ ਦਿਖਾ ਦਈਏ ਤੁਹਾਨੂੰ, ਸਾਹਮਣੇ ਸ਼ੇਰੇ ਪੰਜਾਬ ਹੋਟਲ। ਤੇ ਰਾਤ ਇੱਥੇ ਆ ਗਏ ਸੀਗੇ ਅਸੀਂ ਗੱਡੀ ਖਾਲੀ ਕਰਕੇ, ਕਿਉਂ ਕੱਲ ਸਾਰਾ ਦਿਨ ਸੁੱਤੇ ਰਹੇ ਅਸੀਂ ਤੇ ਵਲੌਗ ਬਣਾਇਆ ਨਹੀਂ ਕੋਈ ਵੀ। ਤੇ ਰਾਤ ਨੂੰ ਜੱਸੂ ਭਾਜੀ ਦੇ ਹੋਟਲ ਦੇ ਮੂਹਰੇ ਨੂੰ ਲੰਘ ਕੇ ਆਏ ਅਸੀਂ, ਉਹ ਮੈਂ ਕਲਿੱਪ ਲਾ ਦਿੰਦਾ ਇੱਥੇ ਤੇ ਉਹ ਦੇਖ ਲਿਓ ਤੁਸੀਂ। ਬਣਾਇਆ ਤਾਂ ਛੇਤੀ ਛੇਤੀ 'ਚ। ਤੇ ਹੁਣ ਨਹਾਉਂਦੇ ਹਾਂ ਆਪਾਂ, ਨਹਾ ਧੋ ਕੇ ਹੁੰਦੇ ਆ ਰੈਡੀ। ਤੇ ਉੱਧਰੋਂ ਜੱਸੂ ਬਾਈ ਦਾ ਫੋਨ ਆ ਲਿਆ ਆਪਾਂ ਨੂੰ, ਕਹਿੰਦਾ ਮੈਂ ਆ ਰਿਹਾ। ਮੈਂ ਕਿਹਾ ਕੋਈ ਨਾ ਆ ਜਾਓ ਭਾਈ। ਤੇ ਗੱਡੀਆਂ ਖੜੀਆਂ ਹੁਣ ਮੈਨੂੰ ਆ ਲੱਗ ਰਿਹਾ ਵੀ ਆ ਉਹਨਾਂ ਦੇ ਆ ਜਿਹੜੇ ਵੋਲਵੋ ਦੇ ਉੱਪਰ ਨਹੀਂ ਲੱਗਦੇ ਉਹ ਮੱਥੇ ਜੀ। ਤੇ ਭਾਈ ਗੱਲ ਆ ਇਦਾਂ, ਨਟ ਢਿੱਲੀ ਪਈ, ਚੱਲ ਕੋਈ ਨਹੀਂ। ਹੁਣ ਦੋ ਕੱਲ ਦੀ ਦਿਹਾੜੀ ਹੋ ਗਈ, ਕੱਲ ਕੋਈ ਮਾਲ ਨਹੀਂ ਬਣਿਆ ਤੇ ਅੱਜ ਵੀ ਹਲੇ ਤੱਕ ਕੋਈ ਮਾਲ ਨਹੀਂ ਬਣਿਆ। ਤੇ ਇੱਧਰ ਚੱਕ ਹੋ ਗਈ ਲਿਫਟ। ਆਹ ਮਸ਼ੀਨ ਦਾ ਇੰਨਾ ਫਾਇਦਾ, ਜਵਾਕ ਟਾਇਰ ਖੋਲ ਦਿੰਦਾ, ਬੜੇ ਉਹਦੇ ਨਾਲ ਰਾੜ ਨਾਲ ਲੱਗੇ ਰਹੋ ਝੂਟ ਝੂਟ ਕੇ, ਟਾਇਟ ਵੀ ਇਹ ਨਹੀਂ ਕਰ ਦੇਣੇ, ਖੋਲ ਵੀ ਇਹਨੇ ਹੀ ਦੇਣੇ।
ਪੂਰੀ ਵੀਡੀਓਗ੍ਰਾਫੀ ਹੋ ਰਹੀ ਹੈ ਗੈਲ ਕੀ ਗੈਲ ਵੀ ਹਾਂ ਆਹ ਨੰਬਰ ਗੱਡੀ ਦਾ ਵੀ ਆਹ ਆਪਾਂ ਟਾਇਰ ਬਦਲਿਆ, ਇੱਥੇ ਹੀ ਆ ਗਏ ਟਾਇਰ ਬਦਲਣ। ਇਸੀ ਕੰਪਨੀ ਗਏ ਹੋ ਤੁਮ? ਕੰਪਨੀ ਦੇ ਹੀ ਆ ਜਿਨ੍ਹਾਂ ਦੇ ਆਹ ਹੈਗੇ ਆ।
पचहत्तर बाईस है गाड़ी नंबर ये।
M H zero four L Q ਪਚੱਤਰ ਬਾਈ। ਹਾਂਜੀ ਮਿੱਤਰੋ, ਬੈਠ ਗਏ ਸਿੱਧਾ ਕਾਰ ਟਰੱਕ ਤੋਂ ਸਿੱਧਾ ਕਾਰ ਤੇ। ਜੱਸੂ ਭਾਜੀ ਆ ਗਏ। ਭਾਜੀ ਇੱਧਰ ਕਰ ਦੋ ਫਿਰ ਸਾਰਿਆਂ ਨੂੰ ਹੈਲੋ। ਤੇ ਹੁਣ ਕਿੱਥੇ ਚੱਲੇ ਆ ਭਾਜੀ ਸਾਨੂੰ ਲੈ ਕੇ? ਸਾਨੂੰ ਇੱਧਰ ਦਾ ਕੁਝ ਨਹੀਂ ਪਤਾ, ਭਾਜੀ ਨੇ ਸਾਨੂੰ ਕਿਡਨੈਪ ਕਰ ਲਿਆ ਵਾ। ਠੀਕ ਆ। ਤੇ ਭਾਜੀ ਬਾਈ ਕੈਮਰੇ ਅੱਗੇ ਘੱਟ ਬੋਲਦੇ ਤੁਸੀਂ ਅਗਰ ਕੋਈ ਚੱਕਰ ਨਹੀਂ?
ਹਾਂ, ਨਾ ਏਦਾਂ ਤਾਂ ਕੁਝ ਨਹੀਂ।
ਠੀਕ ਆ। ਮੈਂ ਕਿਹਾ ਕਦੇ ਰੋਟੀ ਪਾਣੀ ਖਾਣ ਚੱਲੇ ਆ।
ਚੱਲੇ ਹੁਣ ਆਪਾਂ ਰੋਟੀ ਪਾਣੀ ਖਾਣ।
ਤੇ ਹੁਣ ਅਸੀਂ ਗੱਲਾਂ ਕਰਦੇ ਆ ਰਹੇ ਸੀ, ਆਪਣੇ ਪੰਜਾਬ 'ਚ ਤਾਂ ਜਿਹੜਾ ਮਰਜ਼ੀ ਲੈ ਲਵੇ ਹਨਾ ਜ਼ਮੀਨ, ਕੋਈ ਉਹ ਨਹੀਂ ਬਾਹਰ ਦਾ ਬੰਦਾ।
ਇਹ ਆ ਜੀ ਸਹੀ ਆ।
ਭਾਜੀ ਦੱਸ ਰਹੇ ਸੀਗੇ ਆਹ ਜਿਹੜੀਆਂ ਇੱਧਰ ਆਹ ਬਿਲਡਿੰਗਾਂ ਸਭ, ਭਾਜੀ ਦੱਸੋ ਕਿਹਨਾਂ ਦੀਆਂ ਆਹ?
ਇਹ ਆਦੀਵਾਸੀਆਂ ਦੀ ਜਗ੍ਹਾ ਹੈ ਦੋਵੇਂ ਪਾਸੇ ਰੋਡ ਦੇ।
ਦੋਏ ਪਾਸੇ।
ਹਾਂ, ਇਹ ਨੜਿਨਵੇਂ ਨੜਿਨਵੇਂ ਸਾਲ ਦੇ ਲੀਜ਼ ਤੇ ਮਿਲਦੀ ਆ।
ਕਿੰਨੇ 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 ਮੀਟਰ? ਨੜਿਨਵੇਂ ਸਾਲ ਦੇ ਲੀਜ਼ ਤੇ ਮਿਲਦੀਆਂ।
ਲੀਜ਼ ਤੇ, ਹਾਂ।
ਤੇ ਮੈਨੂੰ ਲੱਗਦਾ ਭਾਜੀ ਦਾ ਹੋਟਲ ਵੀ ਆ ਗਿਆ ਹਨਾ।
ਹੂੰ, ਤੇ ਉੱਥੋਂ ਗਾਹਾਂ ਵੀ ਹੈ।
ਇਹ ਆ ਭਾਜੀ ਦਾ ਹੋਟਲ ਨਾ ਭਾਈ। ਰਾਤ ਅਸੀਂ ਇੱਥੇ ਨੂੰ ਲੰਘ ਕੇ ਗਏ ਸੀਗੇ। ਆਰ ਡੀ ਐਨ ਐਕਸ।
ਮੈਂ ਵੀਰਾ ਕਹਿੰਦਾ ਕੇ ਡੀ ਹੈ, ਮੈਂ ਕਿਹਾ ਨਹੀਂ, ਆਰ ਪੀ ਹੈ।
ਮੈਂ ਮੈਂ ਉਹ ਕਾਰਡ ਹੀ ਵੀ ਕੇ ਡੀ ਉਹ ਹੋਊਗਾ ਵੀ ਕੇ ਡੀ ਐਨ, ਇਹ ਕਹਿੰਦਾ ਨਹੀਂ ਆਰ ਡੀ ਹੈ।
ਇੰਨੇ ਨੂੰ ਆ ਹੀ ਗਿਆ ਇਹ।
ਇੰਨੇ ਨੂੰ ਆਏ ਗਿਆ ਢਾਬਾ, ਢਾਬਾ ਇਹਦਾ ਹੋਟਲ ਆ। ਤੇ ਬਈ ਨੜਿਨਵੇਂ ਸਾਲ ਦੀ ਕਿਰਾਏ ਤੇ ਹੀ ਲੈ ਸਕਦੇ ਆ ਰਿਲੀਜ਼ ਤੇ।
ਹਾਂ, ਲੀਜ਼ ਤੇ।
ਜ਼ਿਆਦਾ ਨੇੜੇ ਲੱਗੀ ਗੱਡੀ। ਤੇ ਦੂਜੀ ਗੱਲ ਇਹ ਵੀ ਇੱਧਰ ਵੀ ਢਾਈ ਕਿਲੋਮੀਟਰ, ਢਾਈ ਕਿਲੋ ਉਹ ਪਹਾੜ ਤੱਕ, ਉਹ ਪਹਾੜ ਤੱਕ ਆ।
ਦੋ ਢਾਈ ਕਿਲੋ ਪਹਾੜ ਤਾਈਂ। ਉੱਪਰ ਮੰਦਿਰ ਆ ਉੱਪਰ, ਉਹ ਟਰੱਕ ਦੇ ਉੱਪਰ ਦੀ ਉਹ ਮੰਦਿਰ,
ਇਹ ਕਿੱਧਰ ਗਿਆ ਟਰੱਕ ਸਾਈਡ ਤੇ? ਉਹ ਉਹ ਉੱਪਰ ਨਾ ਮੰਦਿਰ ਦਿਸਦਾ ਇੱਕ, ਇਹ ਉਹ
ਸ਼ੰਕਰ ਭਗਵਾਨ ਦਾ ਮੰਦਿਰ ਹੈ।
ਤੇ ਉੱਥੇ ਤੱਕ ਆ। ਤੇ ਇੱਥੇ ਬਈ ਨੜਿਨਵੇਂ ਸਾਲ ਬਾਅਦ ਵੀ ਆਦੀਵਾਸੀ ਨੂੰ ਆਦੀਵਾਸੀ ਉਹ ਚੜ ਜੂਗੀ ਮਕਾਨ, ਉਹ ਮਤਲਬ ਜਿਹੜਾ ਵੀ ਉਹ ਉਰੇ ਜਗ੍ਹਾ ਆ ਗਈ, ਪਰ ਹੋਰ ਨਾ ਹਿੰਦੂ ਨਾ ਪੰਜਾਬੀ ਹੋਰ ਕੋਈ ਨਹੀਂ ਲੈ ਸਕਦਾ। ਤੇ ਹੁਣ ਇਹ ਹੈ ਜੱਸੂ ਭਾਜੀ ਦਾ ਹੋਟਲ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਹੋਟਲ ਜੱਸੂ ਭਾਜੀ ਦਾ ਅੰਦਰੋਂ।
ਚਲੋ ਠੀਕ ਹੈ, ਬਜੀ ਦਊਗਾ ਆਰਡਰ ਅੱਜ। ਹੈ ਪੂਰੀ ਸਲੇਟ ਆ, ਪਿਛਲੇ ਪਾਸੇ ਵੀ ਹੈ ਪਲਟੀ। ਲੈ
ਪੂਰਾ ਤਗੜਾ। ਇਹ ਇਹ ਨੋਨ ਵੈਜ ਹੈ ਬਾਈ।
ਆ ਕੰਮ ਆ ਜੀ ਸਟਕ ਲਈ। ਇਹ ਇੱਧਰਲਾ ਨਾਨ ਵੈਜ ਹੈ, ਇਹ ਆਪਣਾ ਕੋਈ ਕੰਮ ਦਾ ਨਹੀਂ। ਆਪਾਂ ਹੈਗੇ ਵੈਜ ਤੇ ਆਪਾਂ ਹੈਗੇ ਐਗੀਟੇਰੀਅਨ।
ਹਾਂ, ਐਗੀਟੇਰੀਅਨ ਐਗੀਟੇਰੀਅਨ
ਐਗੀਟੇਰੀਅਨ ਅਸੀਂ ਆਂਡਾ ਖਾ ਲੈਂਦੇ ਹਾਂ, ਮੁਰਗੀ ਨਹੀਂ ਖਾਂਦੇ।
ਮੁਰਗੀ ਨਹੀਂ ਖਾਂਦੇ, ਕਹਿੰਦੇ ਆਂਡਾ ਖਾ ਲੈਣਾ, ਮੁਰਗੀ ਨਹੀਂ ਖਾਂਦੇ।
ਹਾਂ, ਜਿਵੇਂ ਉਹ ਕਹਿੰਦਾ ਕਹਿੰਦਾ ਮੇਰੇ ਆਂਡੇ 'ਚ ਕਹਿੰਦਾ ਪਿਆਜ਼ ਉਹ ਨਾ ਲਸਣ ਨਾ ਪਾਈ ਕਹਿੰਦਾ।
ਹਾਂ, ਸਹੀ ਗੱਲ।
ਇਹ ਆ ਸਾਰਾ ਵੈਜ ਯਾਰ, ਇਹ ਨਹੀਂ ਕੁਝ ਨਹੀਂ ਬੋਲਣਾ ਹੈ, ਸਾਡਾ ਕੋਈ ਉਹ ਨਹੀਂ ਹੈ।
ਹਾਂ, ਸਹੀ ਹੈ।
ਠੀਕ ਆ। ਤੇ ਹੁਣ ਬਾਈ ਦੇਖ ਲਓ ਬਾਈ ਦਾ ਹੋਟਲ ਧਿਆਨ ਨਾਲ ਸਾਰੇ ਜਿਹੜੇ ਵੀ ਭਰਾ ਇੱਧਰ ਆਪਣਾ, ਵੈਸੇ ਇਹਦਾ ਕਾਰਾਂ ਵਾਲਾ ਉਹ ਆ ਹੋਟਲ ਆ, ਕਿਉਂਕਿ ਟਰੱਕ ਖੜਨੇ ਦੀ ਜਗ੍ਹਾ ਨਹੀਂ ਬਾਈ, ਕਾਰ ਖੜਨੇ ਦੀ ਹੈਗੀ ਆ।
ਹਾਂ, ਜਗ੍ਹਾ ਨਹੀਂ ਹੈਗੀ, ਨਹੀਂ ਖੜਨ ਨੂੰ ਤਾਂ ਕੋਈ ਉਹ ਨਹੀਂ।
ਸੱਚੀ ਹਾਂ, ਨਹੀਂ ਖੜਨੇ ਵਾਲਾ ਕੋਈ ਚੱਕਰ ਨਹੀਂ, ਕਿਉਂਕਿ ਤੁਸੀਂ ਬਾਹਰ ਰੋਡ 'ਤੇ ਲਾਉਂਗੇ, ਕਰੇਨ ਵਾਲੇ ਨੇ ਚੱਕ ਲੈ ਜਾਣਾ ਤੁਹਾਨੂੰ।
ਹਾਂ। ਹਾਂ, ਸਰਵਿਸ ਰੋਡ ਤੇ ਵੀ ਨਹੀਂ ਖੜਨ ਦਿੰਦੇ ਉਰੇ ਵੀ।
ਹਾਂ, ਇਸ ਕਰਕੇ ਅਤੇ ਜਿਹੜੇ ਭਰਾ ਆਪਣੇ ਬੰਬੇ ਵਾਲੇ ਆ, ਆਹ ਦੇਖਦੇ ਆਪਾਂ ਨੂੰ, ਜ਼ਰੂਰ ਆਇਓ।
ਹਾਂ, ਦੇਖਦੇ ਹੀ।
ਹੋਟਲ ਦਾ ਐਡਰੈਸ ਭਾਜੀ ਤੋਂ ਮੈਂ ਪੁੱਛ ਕੇ ਪੱਕਾ ਦੱਸ ਦੂੰਗਾ। ਇਹ ਅੱਬਲ ਦਾ ਇਹਦੇ ਪਰ ਲਿਖਿਆ ਹੋਣਾ ਨਾ, ਇਹਦੇ ਪਰ ਨਹੀਂ ਹੈਗਾ, ਮੈਨੂੰ ਤੇ ਨਹੀਂ ਹੈਗਾ।
ਨਹੀਂ, ਮੈਨਿਊ ਤੇ ਨਹੀਂ ਹੈਗਾ।
ਲਓ ਵੀ ਮਿੱਤਰੋ, ਰੋਟੀ ਲਈ ਅਸੀਂ ਖਾ ਤੇ ਹੁਣ ਸਾਰਾ ਹੋਟਲ ਵਿਜ਼ਿਟ ਕਰਾਉਂਦੇ ਆ ਤੁਹਾਨੂੰ ਬਾਈ ਦਾ। ਤੇ ਇੱਧਰ ਐਕਸ਼ਨ ਚੱਲਦਾ ਪੂਰਾ
ਆ ਡਬਲ ਲੱਗੀ ਲੱਗਦਾ ਡੱਬਾ।
ਰੈਡ ਬੁੱਲ। ਇੱਧਰ ਰਸੋਈ ਰਸੋਈ ਹੋ ਗਈ।
ਆ ਥੱਲੇ ਆ ਸਾਰੇ ਟੇਬਲ ਲੱਗ ਜਾਣੇ ਰਾਤ ਨੂੰ ਤੇ ਸਵੇਰੇ ਪੰਜ ਵਜੇ ਚੱਕਣਾ ਆਪਾਂ।
ਹਾਂ, ਅੱਛਾ, ਮਤਲਬ ਸਾਰੀ ਰਾਤ ਚੱਲਦਾ ਰਹਿੰਦਾ। ਹਾਂ ਹਾਂ
ਇਹ ਸਾਰਾ ਬੱਸ ਪੂਰਾ ਚੱਲਦਾ ਰਹਿੰਦਾ। ਉਹ ਪਿੱਛੇ ਲੇਬਰ ਨੂੰ ਸੌਣ ਦਾ ਰੂਮ ਹੈ ਅਲੱਗ ਉਹਨਾਂ ਦਾ।
ਹਾਂ ਹਾਂ
ਤੇ ਸਮਾਨ ਬਣਦਾ ਤਾਂ ਸਮਾਨ ਇੱਦਾਂ ਰੱਖਦੇ ਆਪਾਂ।
ਇੱਧਰ ਰਸੋਈ ਹੋ ਗਈ। ਲਓ ਬਾਈ, ਚੱਲਦੇ ਹਾਂ ਹੁਣ ਆਪਾਂ ਆਪਣੀ ਗੱਡੀ ਕੋਲੇ। ਤੇ ਟਰਾਂਸਪੋਰਟ ਨੂੰ ਕੀਤਾ ਵਾ ਫੋਨ, ਆਰਡਰ ਤਾਂ ਸ਼ਾਮ ਨੂੰ ਹੀ ਨਿਕਲੂਗਾ ਜੋ ਵੀ ਨਿਕਲੂਗਾ। ਫਿਲਹਾਲ ਤਾਂ ਹਾਲੇ ਕੋਈ ਆਰਡਰ ਨਹੀਂ। ਤੇ ਇੱਧਰ ਪੁਲਿਸ ਵਾਲੇ ਖੜੇ ਆ।
ਆਪਣੀ
ਇਹ ਭਾਜੀ ਕਹਿੰਦੇ ਆਪਣੇ ਹੀ ਆ ਬੰਦੇ।
ਮੈਂ ਪਤਾ ਨਹੀਂ ਯਾਰ ਕੋਈ ਗੱਲ ਕਹਿਣ ਲੱਗਾ ਤਾਂ ਗੱਲ ਭੁੱਲ ਗਿਆ। ਚਲੋ ਜੇ ਯਾਦ ਆਊਗੀ ਫੇਰ ਦੱਸ ਦੂੰ। ਆ ਵੀ ਬਾਜੀ ਓਕੇ ਆ ਕੰਮ। ਪੰਜਾਬ 'ਚ ਤਾਂ ਭਈਏ ਠਈਏ ਸਭ ਲਈ ਜਾਂਦੇ ਆ ਜ਼ਮੀਨ।
ਉਹ ਤਾਂ ਬਈ ਕੱਢਣ ਲੱਗੇ ਹੋ ਆ।
ਹਾਂ ਹਾਂ ਬਹੁਤ ਵਧੀਆ।
ਦਾਦਾ ਕਾਂਡ ਹੋਇਆ। ਵਧੀਆ।
ਸ਼ੁਕਰ ਹੈ ਨਿਕਲ ਜਾਣਗੇ।
ਹੁਣ ਭਾਜੀ ਇੱਕ ਗੱਲ ਦੱਸੋ, ਜਿਹੜੇ ਬੰਦੇ ਕਹਿੰਦੇ ਆ ਨਾ, ਇੱਕ ਮਿੰਟ ਮੈਂ ਇਹਨੂੰ ਫਾਈਵ ਐਕਸ ਤੇ ਕਰ ਲਵਾਂ। ਕਈ ਬੰਦਿਆਂ ਦੀ ਸੋਚ ਆ ਵਿੱਚ ਬਈ ਜੀ ਉਰੇ ਤੋਂ ਭਈਏ ਕੱਢਦੇ ਆ ਵੀ ਜੇ ਬਾਹਰ ਤੋਂ ਪੰਜਾਬੀ ਲੱਗ ਜਾਏ ਕੱਢਣ।
ਹੂੰ।
ਬਾਈ ਹੁਣ ਜਿਹੜੇ ਬਾਹਰ ਪੰਜਾਬੀ ਜਾਂਦੇ ਆ ਉਹਨਾਂ ਦੇ ਫਿੰਗਰ ਪ੍ਰਿੰਟ ਹੁੰਦੇ ਆ, ਪਾਸਪੋਰਟ ਬਣਦਾ, ਸਾਰਾ ਕੁਝ ਹੁੰਦਾ ਹਨਾ, ਉਹਨਾਂ ਦੀ ਕੱਲੀ ਕੱਲੀ ਡਿਟੇਲ ਆ। ਹੁਣ ਉਰੇ ਤਾਂ ਜਿਹੜਾ ਮਰਜ਼ੀ ਟ੍ਰੇਨ ਫੜ ਕੇ ਆ ਜਾਵੇ, ਹੁਣ ਕਿਆ ਪਤਾ ਲੱਗਦਾ
ਇਹ ਗੱਲ ਤਾਂ ਪੈਂਦਾ।
ਹਨਾ। ਹੁਣ ਇਹ ਗੱਲ ਨਾ ਕਹੋ ਤੁਸੀਂ ਵੀ ਉਹ ਬਾਹਰ ਵਾਲਿਆਂ ਨੂੰ ਉੱਥੇ ਬਾਈ ਰੂਲ ਆ ਸਾਰਾ ਕੁਝ। ਕੋਈ ਪੰਜਾਬੀ ਜੇ ਕੋਈ ਗਲਤ ਕੰਮ ਕਰਦਾ ਉਹਨੂੰ ਨਾਲ ਦੀ ਨਾਲ ਡਿਪੋਰਟ ਆ ਉਹ।
ਹੂੰ।
ਉਰੇ ਦੇਖ ਲਓ, ਉਰੇ ਕੋਈ ਡਿਪੋਰਟ ਨਹੀਂ, ਕੋਈ ਕੁਛ ਨਹੀਂ।
ਦੂਜੇ ਪਿੰਡ ਚੱਲ ਜਾਓ ਅਗਲਾ।
ਅਗਲਾ ਦੂਏ ਪਿੰਡ ਜਾ ਕੇ ਮੋਟਰ ਤੇ ਰਹਿਣ ਲੱਗ ਜਾਵੇ।
ਭਾਂਡੇ।
ਹੁਣ ਪਿੰਡਾਂ 'ਚ ਅੱਗੇ ਗਾਹਾਂ ਗੋਰਾਂ 'ਚ ਜਾ ਜੂ ਕੇ ਕਿਤੇ ਕੋਈ ਮੋਟਰ ਹੈ ਉੱਥੇ ਰਹਿਣ ਲੱਗ ਜਾਵੇ, ਕੋਈ ਕੀ ਫੜ ਲੂਗਾ? ਫੜ ਲੂਗਾ ਕੋਈ? ਕੋਈ ਨਹੀਂ ਫੜ ਸਕਦਾ ਹੈਗਾ। ਠੀਕ ਆ,
ਇੱਥੇ ਬੰਬੇ ਫੜਦੇ ਆ।
ਬੰਬੇ ਫੜ ਦਿੰਦੇ।
ਹਾਂ, ਇੱਥੇ ਅੱਖਾਂ ਦਾ ਜਦ ਤੁਸੀਂ ਕਰਦੇ ਹੋ ਨਾ ਕੋਈ ਜੁਰਮ ਜਾਂ ਜਿੱਦਾਂ ਹੁਣ ਪਾਸਪੋਰਟ ਵੀ ਬਣਦਾ, ਤਾਂ ਤੁਹਾਡੀ ਅੱਖਾਂ ਦਾ ਤਾਂ ਫਿੰਗਰ ਦੇ ਪ੍ਰਿੰਟ ਹੁੰਦੇ ਆ, ਤੇ ਉੱਥੋਂ ਗਾਹਾਂ ਬਿਊਰੋ ਵਾਲੇ ਹੁੰਦੇ ਆ, ਉਹ ਕੱਢ ਲੈਂਦੇ ਆ।
ਹਾਂ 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 ਉਹ ਕੱਢ ਲੈਂਦੇ।
ਹਾਂ।
ਹੁਣ ਪੰਜਾਬ 'ਚ ਦੋ ਦੋ ਆਧਾਰ ਕਾਰਡ ਬਣਾ ਕੇ ਭਾਈ ਆ ਰਹੇ ਆ, ਉਹਨਾਂ ਦਾ ਕਿਆ ਫੜ ਲੂਗਾ ਕੋਈ? ਕੋਈ ਵੀ ਨਹੀਂ ਫੜਦਾ। ਅਗਲਾ ਕਿਆ ਉਹਦਾ ਕਿਹੜਾ ਆਧਾਰ ਕਾਰਡ ਦਿਖਾ ਕੇ ਰਹਿ ਰਿਹਾ।
ਹੂੰ
ਇਹ ਗੱਲਾਂ ਕਹਿਣੀਆਂ ਛੱਡ ਦਿਓ ਭਾਈ ਤੁਸੀਂ। ਇੱਕ ਤਾਂ ਵੀ ਜੇ ਤੁਹਾਨੂੰ ਪੰਜਾਬੀਆਂ ਨੂੰ ਉੱਥੇ ਤੋਂ ਬਾਹਰ ਕੱਢਣ ਲੱਗ ਗਏ, ਠੀਕ ਆ, ਪੰਜਾਬੀ ਇੰਨਾ ਗਲਤ ਕੰਮ ਨਹੀਂ ਕਰਦੇ, ਇੰਨੀ ਕਰੂਰਤਾ ਨਹੀਂ ਕਰਦੇ ਉਹ, ਠੀਕ ਆ, ਜਿੰਨੀਆਂ ਇਹਨਾਂ ਦੇ ਦਿਮਾਗਾਂ 'ਚ ਭਰੀ ਵੀਆਂ। ਹੁਣ ਕਈ ਬੰਦੇ ਕਹਿੰਦੇ ਵੀ ਪ੍ਰਵਾਸੀ ਕਿਹਾ ਕਰੋ, ਬਾਈ ਆਪਾਂ ਨਹੀਂ ਪ੍ਰਵਾਸੀ ਪ੍ਰਵਾਸੀ ਕਹਿੰਦੇ, ਆਪਾਂ ਤਾਂ ਭਈਏ ਹੀ ਕਹਿੰਦੇ ਆ।
ਹੂੰ ਇਹ ਵੀ
ਭਈਏ ਹੈਗੇ ਆ ਤਾਂ ਹੈਗੇ ਆ, ਜਿਹਨੇ ਦੇਖਣੀ ਆ ਭਈਏ ਨੇ ਮੇਰੀ ਵੀਡੀਓ ਦੇਖੇ, ਨਹੀਂ ਦੇਖਣੀ ਨਾ ਦੇਖੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਆਪਣੇ ਪੰਜਾਬੀ ਭਰਾ ਵਾਧੂ ਆ। ਇੱਕ ਆ ਫਿਰਦਾ ਦੀਵਾਨਾ ਪੰਜਾਬੀ ਭਰਾ। ਚਲੋ ਹੁਣ ਚੱਲਦੇ ਆ ਆਪਾਂ ਆਪਣੀ ਗੱਡੀ ਕੋਲੇ ਤੇ ਬਾਈ ਨੇ ਵੀ ਜਾਣਾ ਕੰਮ। ਧੰਨਵਾਦ ਭਾਜੀ ਸਾਡਾ ਬਹੁਤ ਬਹੁਤ, ਤੇ ਮਿਲਾਂਗੇ ਫਿਰ ਤੁਹਾਨੂੰ ਜੀ ਅਗਲੇ ਚੱਕਰ।
ਬਸ ਜੀ ਬਸ। ਜ਼ਰੂਰ ਮਿਲ, ਹੁਣ ਤਾਂ ਮਿਲਦੇ ਰਵਾਂਗੇ, ਤੁਸੀਂ ਆਉਂਦੇ ਆ ਜਦ ਵੀ ਫੋਨ ਕਰੋ, ਆਪਾਂ ਇੱਥੇ ਹੀ ਹੋਈਦਾ।
ਕੋਈ ਪੰਜਾਬ ਤੋਂ ਕੋਈ ਹਾਂ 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 ਪੰਜਾਬ ਤੋਂ ਕੋਈ ਵੀ ਭਾਜੀ ਸਮਾਨ ਮੰਗਾਉਣਾ ਹਨਾ, ਕੋਈ ਚੀਜ਼।
ਹਾਂਜੀ ਵੀਰੇ, ਇੱਥੇ ਬਣਾਈਆਂ ਅਸੀਂ ਰੀਲਾਂ ਦੋ ਦੋ। ਮੈਂ ਕਿਹਾ ਵਿਹਲੇ ਖੜੇ ਆ ਤੇ ਬਚੀ ਕਹਿੰਦਾ ਰੀਲੇ ਬਣਾ ਦੋ। ਮੈਂ ਕਿਹਾ ਚੱਲ ਤੂੰ ਮੇਰੀ ਬਣਾ, ਮੈਂ ਤੇਰੀ ਬਣਾ ਦਿੰਦਾ। ਪਹਿਲਾਂ ਮੈਂ ਬਚੀ ਦੀ ਰੀਲ ਬਣਾਈ ਤੇ ਰੀਲ ਰੂਲ ਬਣਾ ਕੇ ਫਿਰ ਬਚੀ ਨੇ ਬਣਾਈ ਮੇਰੀ ਰੀਲ। ਰੀਲੋ ਰੀਲੀ ਹੋਇਆ ਪਿਆ ਕੰਮ ਇੱਥੇ।
ਕਿੰਨੇ ਸੈਕਿੰਡ ਦੀ ਬਣਾਵਾਂ?
ਬਚੀ ਮਾਰਦਾ ਪਿਆ ਐਕਸ਼ਨ ਦੇਖੋ, ਹੈਂ ਦੇ ਕੇ ਕੱਛਾਂ 'ਚ ਹੱਥ।
ਆਇਓ।
ਚਲੋ ਜੀ, ਹੁਣ ਮੇਰੀ ਵਾਰੀ ਆ ਗਈ। ਮੈਂ ਉੱਧਰੋਂ ਆਇਆ, ਮੈਂ ਕਿਹਾ ਲੈ ਮੈਂ ਇੱਧਰੋਂ ਘੁੰਮਦਾ ਆਊਂਗਾ, ਬਸ ਗਾਣਾ ਲਾ ਦੇਣਾ ਆਪਾਂ ਨੇ, ਠੀਕ ਆ। ਤੇ ਟਾਕੀ ਕਰਤੀ ਬੰਦ। ਟਾਕੀ ਬੰਦ ਕਰਕੇ ਬਸ ਗੱਡੀ ਦੇ ਮੂਹਰੇ ਖੜ੍ਹ ਜਾਣਾ, ਯੋ ਯੋ ਕਰ ਦੇਣਾ ਦੋ ਚਾਰ ਵਾਰੀ, ਬਸ ਕੰਮ ਫੱਟੇ ਚੱਕ ਹੋ ਜਾਣਾ।
ਅਠਾਰਾਂ।
ਹਾਂਜੀ ਮਿੱਤਰੋ, ਟਾਈਮ ਹੋ ਗਿਆ ਸਾਢੇ ਸੱਤ ਤੇ ਚੱਲਦੇ ਹਾਂ ਹੁਣ ਆਪਾਂ, ਕਿਉਂਕਿ ਮਾਲ ਹੋ ਗਿਆ ਆਪਣਾ ਬਾਈ ਡਨ। ਡਰਮ ਡਰਮ ਭਰਾਂਗੇ ਡਰਮ ਤੇ ਉੱਪਰ ਪਾਵਾਂਗੇ ਵੀਰੇ ਪਿਆਜ਼ ਪਿਆਜ਼ ਪਿਆਜ਼, ਅਨੀਅਨ ਪਾਵਾਂਗੇ ਅਨੀਅਨ। ਕਹਿੰਦੇ ਦਾ ਇੱਕ ਚੀਜ਼ ਹੋਰ ਵੀ ਹੈ ਇਹਨੂੰ, ਪਰ ਨਹੀਂ ਕਹਿਣੀ ਮੈਂ, ਗਗਨ ਬਾਈ ਨੂੰ ਪਤਾ। ਚੱਕ ਦੇ ਖੜੇ ਤੇ ਕੌਲਾ ਕਰਾ ਦਾ ਤੇ ਖੜੇ ਬੱਲੀਏ। ਦੇਖਿਆ ਐਦਾਂ ਕੰਮ ਹੁੰਦੇ ਐਦਾਂ। ਹੁਣ ਜਾ ਕੇ ਅਸੀਂ ਅਵਤਾਰ ਹੋਟਲ ਤੇ ਖੜ ਜਾਂਗੇ। ਤੇ ਉਰੇ ਗੱਲ ਹੋਈ, ਮੈਂ ਨਾ ਗੱਡੀ ਲੱਗਿਆ ਕੱਢਣ, ਇਹ ਆਪ ਦੇਖੋ ਪਰਚੀ ਹਨਾ, ਇਹ ਹੋਟਲ ਦੇ ਹੁਣ ਸਮਝ ਦੁਪਹਿਰੇ ਦੀ ਰੋਟੀ, ਕੱਲ ਰਾਤ ਦੀ ਰੋਟੀ ਹੋ ਗਈ, ਰਾਤ ਖਾਧੀ ਹੈਂ। ਇਹ ਹੁਣ ਕਹਿੰਦੇ ਕਹਿੰਦੇ ਰੋਟੀ ਖਾ ਕੇ ਜਾ। ਵੀ ਹੁਣ ਤੁਹਾਡੇ ਕੋਲ ਉਰੇ ਰੋਟੀ ਖਾ ਕੇ ਅਗਲੇ ਕੋਲ ਜਿਹਦੇ ਕੋਲ ਜਾ ਕੇ ਖੜਨਾ ਵੀ ਉਹਦੇ ਕੋਲ ਕਿਆ ਕਰੂੰਗੇ। ਹੁਣ ਉਰੇ ਰੋਟੀ ਖਾ ਲਈ, ਠੀਕ ਆ, ਹੁਣ ਅਗਲੇ ਜਿੱਥੇ ਹੋਟਲ ਤੇ ਜਾ ਕੇ ਖੜਨਾ ਉਹ ਵੀ ਤਾਂ ਅਗਲਾ ਦੇਖਦਾ ਹੀ ਐ ਵੀ ਯਾਰ ਆ ਕੇ ਖੜ ਗਏ ਮੂੰਹ ਚੱਕ ਕੇ ਵੀ ਰੋਟੀ ਖਾਧੀ ਨਹੀਂ ਹੈ।
ਹਾਂ, ਵੀ ਆ ਕੇ ਖੜ ਗਏ ਜਿੱਦਾਂ।
ਹੁਣ ਕਈ ਬੰਦੇ ਸੋਚਦੇ ਆ ਬਾਈ, ਕਈ ਨਹੀਂ ਸੋਚਦੇ, ਆਪਾਂ ਸੋਚਦੇ ਆ ਇਹ ਚੀਜ਼ ਵੀ ਜਿੱਥੇ ਅਗਲੇ ਦੇ ਜਾ ਕੇ ਖੜਨਾ, ਸਾਰੀ ਰਾਤ ਸੌਣਾ, ਵੀ ਅਗਲੇ ਦੇ ਰੋਟੀ ਤਾਂ ਖਾਓ ਜਾ ਕੇ।
ਸਹੀ ਗੱਲ ਹੈ। ਚਲੋ।
ਚੱਲੀਏ ਆਪਾਂ।
ਹਾਂ।
ਹਾਂ ਰਾ ਸੱਚੇ ਪਾਤਸ਼ਾਹ। ਹਾਂਜੀ ਗਾਇਸ ਵੀਰੇ, ਪਹੁੰਚ ਗਏ ਸੀ ਅਵਤਾਰ ਦੇ ਢਾਬੇ ਤੇ। ਅਵਤਾਰ ਦੇ ਢਾਬੇ ਤੇ ਪਹੁੰਚ ਕੇ ਖਾਧੀਆਂ ਰੋਟੀਆਂ, ਰੋਟੀਆਂ ਖਾ ਕੇ ਅਸੀਂ ਤੁਰ ਪਏ ਤੇ ਹੁਣ ਇੱਥੇ ਖੜ ਜਾਂਗੇ। ਇੱਧਰ ਆ ਹੋਟਲ। ਟਾਈਮ ਹੋ ਗਿਆ ਸਵੇਰ ਦਾ ਅੱਠ ਪੰਤਾਲੀ ਤੇ ਬਚੀ ਲੱਗਿਆ ਟਾਇਰ ਅੰਦਰ ਬਾਹਰ ਕਰਾਉਣ, ਕਿਉਂਕਿ ਚੱਲਦੇ ਆ ਆਪਾਂ ਅੱਧੇ ਕੁ ਘੰਟੇ ਤਾਈਂ, ਇਹਨਾਂ ਡੀਓ ਡੂਓ ਬਣ ਲੂਗਾ।
ਫੋਨ ਆ ਗਿਆ।
ਤੇ ਹੁਣ ਬੰਨੀ ਆਪਾਂ ਹੁਣ ਪਰਨਾ ਪਰਨਾ ਹੋਈਏ can ਸ਼ੈਨ ਰੈਡੀ, ਸਟੇਡੀ ਇੰਡੀਆ ਗੋ। ਤੇ ਅਸੀਂ ਨੇ ਉਹ ਟਾਇਰ ਕਰਾਉਣਾ ਅੰਦਰ ਬਾਹਰ, ਕਿਉਂਕਿ ਉਹ ਗਲਤ ਘਸਦਾ ਪਿਆ, ਕਿਨਾਰੀ ਸਾਰੀ ਚੱਕਤੀ। ਲਓ ਬਈ ਮਿੱਤਰੋ, ਹੋ ਗਏ ਆਪਾਂ ਰੈਡੀ। ਇੱਧਰ ਇਹ ਉੱਪਰ ਨੇ ਕਹਿੰਦੇ ਅੱਜ ਤਣੀਆਂ ਵਾਲੀ ਪਾ ਲਈ। ਉਹ ਦੂਈ ਜਿਹੜੀ ਪਿਛਲੇ ਵਾਰ ਪਾਈ ਦੀ ਨਾ ਸੰਤਰੀ ਜੀ, ਉਹ ਪਾਟ ਗਈ। ਚੱਲ ਇੰਨਾ ਸ਼ੁਕਰ ਆ ਸਪੇਅਰ ਹੈ ਸੀਗਾ ਆਪਣੇ ਕੋਲ, ਚੱਲ ਗਿਆ ਕੰਮ, ਨਹੀਂ ਫਿਰ ਲੈਣੀ ਪੈਣੀ ਦੀ। ਤੇ ਹੁਣ ਪਤਾ ਨਹੀਂ ਮੇਲ ਕਰੀ ਆ ਉਹਨੇ, ਪਤਾ ਨਹੀਂ ਨਹੀਂ, ਅੱਜ ਫੋਨ ਨਹੀਂ ਚੱਕਦਾ ਪਿਆ ਉਹ, ਪਤਾ ਨਹੀਂ ਕਿਆ ਚੱਕਰ ਆ। ਸਾਹਮਣੇ ਆ ਗਈ ਉਹ J S W Jindal steel. ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਟਾਈਮ ਹੋ ਗਿਆ ਸਾਢੇ ਸੱਤ ਤੇ ਉੱਠ ਖੜੇ ਆਪਾਂ ਤੇ ਪੇਪਰ ਆਪਾਂ ਨੂੰ ਗਏ ਮਿਲ। ਤੇ ਹੁਣ ਆਪਾਂ ਗੱਡੀ ਬਾਹਰ ਕੱਢਦੇ ਆ, ਗੱਡੀ ਬਾਹਰ ਕੱਢ ਕੇ ਚਾਹ ਚੂਹ ਪੀਂਦੇ ਆ ਬਾਹਰ ਚੱਲ ਕੇ, ਫੇਰ ਦੇਖਦੇ ਆ ਗੱਲਬਾਤ ਅਗਲੀ ਵੀ ਕਿੱਥੋਂ ਭਰਨੀ ਆ। ਨੋ ਮਿੱਤਰੋ, ਆ ਇੱਥੇ ਸਾਨੂੰ ਰੋਕਤਾ, ਦੇਖ ਲਓ, ਇੱਕ ਗੱਡੀ ਸੀਗੀ ਸਾਡੇ ਪਿੱਛੇ, ਕੋਈ ਗੱਡੀ ਨਹੀਂ। ਤੇ ਕਹਿੰਦੇ ਨਾਸ਼ਤਾ ਕਰਨ ਗਿਆ ਵਾ, ਨਾਸ਼ਤੇ ਦਾ ਟਾਈਮ ਹੋ ਗਿਆ ਹੁਣ। ਇਹਨਾਂ ਨੇ ਤਾਂ ਚੱਲ ਰਾਤ ਦੀ ਵੀ ਖਾਧੀ ਵੀ ਹੋਣੀ। ਹਾਂਜੀ ਹਾਂਜੀ, ਬਾਹਰ ਜਾ ਰਹੇ। ਇਹਨਾਂ ਨੇ ਤਾਂ ਰਾਤ ਦੀ ਵੀ ਖਾਧੀ ਵੀ ਹੋਣੀ ਹੈਂ, ਉਰੇ ਰਾਤ ਦੀ ਵੀ ਨਹੀਂ ਖਾਧੀ ਖਾਧੀ ਵੀ ਨਾ ਰਾਤ ਉਰੇ ਹੈ ਦੀ ਸਮਝ, ਅੰਦਰ ਕੰਟੀਨ 'ਚ ਰੋਟੀ ਮਿਲਦੀ ਆ ਨਾ।
ਅਸੀਂ ਐਡੇ ਹਿੰਮਤੀ ਆ ਨਾ ਅਸੀਂ ਤੁਰ ਕੇ ਜਾਈਏ ਕਿਤੇ।
ਹਾਂਜੀ ਹਾਂ, ਹਿੰਮਤੀ ਅਸੀਂ ਵਾਲੇ ਆ, ਅਸੀਂ ਤੁਰ ਕੇ ਜਾ ਨਹੀਂ ਸਕਦੇ। ਠੀਕ ਆ ਵੀ ਚੱਲ ਇੰਨਾ ਘੱਟ ਗਿਆ ਤੁਰਨਾ ਹਨਾ।
ਹਾਂ।
ਤੇ ਦੂਜੀ ਗੱਲ ਇਹ ਵੀ ਪੁੱਛਣ ਵਾਲਾ ਹੋਵੇ ਵੀ ਰਾਤ ਦੀ ਗੱਡੀ ਉਰੇ ਫਸੀ ਵੀ ਆ ਹੈ, ਵੀ ਬੰਦੇ ਨੇ ਰਾਤ ਦੀ ਰੋਟੀ ਵੀ ਨਹੀਂ ਖਾਧੀ ਵੀ ਹੁੰਦੀ। ਵੀ ਚੱਲ ਇੱਕ ਗੱਡੀ ਸੀਗੀ, ਹੁਣ ਇਹ ਪਿੱਛੇ ਦੇਖ ਲਓ ਕੋਈ ਗੱਡੀ ਨਹੀਂ ਹੈ। ਤੇ ਅੱਗੇ ਸਿਰਫ ਉਹ ਜਿਹੜੀ ਮਹਿੰਦਰ ਉਹਦੀ ਲੇਲੈਂਡ ਵਾਲੀ ਖੜੀ ਹੈ ਇੱਧਰਲੇ ਪਾਸੇ ਗੱਡੀ, ਉਹ ਸੀਗੀ। ਕੰਡਾ ਨਹੀਂ ਕਰਿਆ, ਉੱਠ ਕੇ ਚਲੇ ਗਿਆ, ਕਹਿੰਦਾ ਨਹੀਂ, ਕਹਿੰਦਾ ਲੰਚ ਟਾਈਮ ਹੋ ਗਿਆ, ਨੋ ਬ੍ਰੇਕਫਾਸਟ, ਨਾਸ਼ਤਾ ਕਰਨੇ ਗਿਆ।
ਹੂੰ।
ਲਓ ਬਈ ਦੇਵੀ ਔਰ ਸੱਜਣੋ, ਬਾਹਰ ਨਿਕਲੇ ਆਏ ਆਪਾਂ ਤੇ ਹੁਣ ਸਿੱਧਾ ਹੋਟਲ ਤੇ ਜਾ ਕੇ ਰੁਕਦੇ ਆਂ ਆਪਾਂ, ਕਿਉਂਕਿ ਚਾਹ ਪੀਣੀ ਹੈ। ਚਾਹ ਬਿਨਾਂ ਅਸੀਂ ਤੁਹਾਨੂੰ ਪਤਾ ਕਾਹਦੇ ਜੋਗੇ ਨਹੀਂ। ਕਿਉਂ ਬਈ ਜੀ, ਚਾਹ ਬਿਨਾਂ ਤਾਂ ਅਸੀਂ ਕੋਈ ਕੰਮ ਨਹੀਂ ਕਰ ਸਕਦੇ ਹਲੇ। ਇੱਕ ਨਹੀਂ ਸਾਡਾ ਅਸਤ ਵਸਤ ਹੋਇਆ ਪਿਆ ਪਿਆ ਸਮਾਨ।
ਚਾਹ ਪੀ ਕੇ ਫੇਰ ਅੱਖ ਖੁੱਲੂਗੀ। ਮੈਨੂੰ ਲੱਗਦਾ ਮੈਂ ਹੋਟਲ ਤੇ ਵੀਡੀਓ ਬਣਾਈ ਨਹੀਂ, ਬਣਾਈ ਨਹੀਂ ਨਾ, ਚਲੋ ਕੋਈ ਨਹੀਂ। ਤੇ ਬਾਈ ਚੱਲ ਪਏ ਆਪਾਂ ਹੋਟਲ ਤੋਂ ਨਾਸ਼ਤਾ ਕਰਕੇ, ਤੇ ਹੁਣ ਚੱਲ ਕੇ ਪਵਾਉਂਦੇ ਆਪਾਂ ਡੀਜ਼ਲ ਅੱਗੇ। ਹਾਲੇ ਆਪਣੇ ਕੋਲ ਪੀਲੇ ਨਿਸ਼ਾਨ ਚ ਆ। ਤੇ ਟਰਾਂਸਪੋਰਟਰ ਨੂੰ ਕਰਦੇ ਆ ਫੋਨ, ਉਹ ਪੈਸੇ ਪੂਸੇ ਪਾ ਲੂਗਾ ਜਿਹੜਾ ਐਡਵਾਂਸ ਆ। ਤੇ ਬਾਈ ਆਹ ਦੇਖਾ ਲੈਚੀ ਖਾਨਾ ਮੈਂ, ਇਹ ਨਾ ਸੋਚਿਓ ਬਈ ਤਮਾਕੂ ਲੱਗ ਗਿਆ ਫੇਰ ਖਾਣ। ਜਿਹੜੀ ਚੀਜ਼ ਇੱਕ ਵਾਰੀ ਕਹਿਤੀ ਛੱਡਤੀ ਤਾਂ ਛੱਡਤੀ। ਇਹ ਮੈਂ ਪਹਿਲਾਂ ਪੂਰੀ ਉਹ ਕਰਕੇ ਨਾ ਕੋਸ਼ਿਸ਼ ਕਰਕੇ ਛੱਡ ਕੇ ਦੇਖਿਆ, ਫੇਰ ਮੈਂ ਤੁਹਾਨੂੰ ਦੱਸਿਆ ਵੀ ਭਾਈ ਮੈਂ ਤਮਾਕੂ ਛੱਡਤਾ, ਠੀਕ ਹੈ ਨਾ। ਆਪਣਾ ਉਹ ਕੰਮ ਨਹੀਂ ਹੈਗਾ ਵੀ ਹਾਂ ਜੀ ਕਹਿਤਾ ਵੀ ਫੇਰ ਮੈਂ ਬਾਅਦ ਚ ਔਖਾ ਹੋਈ ਜਾਵਾਂ ਤੇ ਕੈਮਰਾ ਬੰਦ ਕਰੇ ਤੋਂ ਕੈਮਰੇ ਬੰਦ ਦੇ ਪਿੱਛੋਂ ਆਪਣਾ ਲਾਈ ਜਾਵਾਂ, ਹਨਾ। ਤੇ ਤੁਸੀਂ ਜਦ ਮਰਜ਼ੀ ਆ ਕੇ ਚੈੱਕ ਕਰ ਸਕਦੇ ਆ, ਜਿਹੜੇ ਭਰਾ ਨੂੰ ਕੋਈ ਸ਼ੱਕ ਹੋਵੇ। ਖੁੱਲੀ ਛੂਟ ਆ, ਖੁੱਲੀ, ਜਦ ਮਰਜ਼ੀ ਆਓ, ਠੀਕ ਆ। ਤੇ ਹੁਣ ਚੱਲਦੇ ਆਪਾਂ, ਕਸਾਰਾ ਰਹਿ ਗਿਆ ਵੀਹ ਕਿਲੋਮੀਟਰ, ਕਸਾਰਾ ਘਾਟ ਤੋਂ ਪਹਿਲਾਂ ਤੇਲ ਪਵਾ ਲਾਂਗੇ ਆਪਾਂ। ਲੋ ਗਾਇਜ਼ ਵੀਰੇ, ਇਹ ਵਲੌਗ ਦਾ ਆਪਾਂ ਕਰਦੇ ਆਂ ਐਂਡ, ਕਿਉਂਕਿ ਉੱਨੀ ਵੀਹ ਮਿੰਟ ਦਾ ਬਣ ਗਿਆ। ਤੇ ਨਾਲ ਦੀ ਇੱਥੋਂ ਆਪਾਂ ਦੂਆ ਵਲੌਗ ਸ਼ੁਰੂ ਕਰ ਦਾਂਗੇ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।
ਰੱਬ ਰੱਖਾ।